ਧਾਲੀਵਾਲ ਸਾਹਿਬ, ਕਾਫੀ ਸ਼ਿਕਾਇਤਾਂ ਵੀ ਹੋਈਆਂ ਸੀ ਕਿ ਤੁਹਾਡੀ ਪਾਰਟੀ ਦੇ ਇਲਜ਼ਾਮ ਲੱਗੇ ਧੱਕੇਸ਼ਾਹੀ। ਅੱਜ DGP ਨੂੰ ਤਲਬ ਕੀਤਾ ਚੋਣ ਕਮਿਸ਼ਨ ਨੇ ਪੱਚੀ ਨਵੰਬਰ ਨੂੰ ਲੈ ਕੇ।
ਉਹਦੇ ਲਈ ਉਹਦੇ ਮੈਨੂੰ ਪਤਾ, ਕਿਉਂਕਿ ਉਹ ਤਾਂ ਉਹਨਾਂ ਦਾ ਪ੍ਰਬੰਧਕੀ ਇਸ਼ੂ ਆ, ਉਹ ਸਾਡਾ ਕੋਈ ਇਸ਼ੂ ਨਹੀਂਗਾ, ਕਾਹਦੇ ਲਈ ਕੀਤਾ, ਕਦੇ ਲਈ ਨਹੀਂ ਕੀਤਾ। ਪਰ ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਕਿ ਜਿੱਥੇ ਦਾਬੇ ਮਾਰੇ ਗਏ, ਜਿੱਥੇ ਦੂਜੇ ਪਾਰਟੀ ਦਾ ਬੂਥ ਨਹੀਂ ਲੱਗਣ ਦਿੱਤਾ, ਅਸੀਂ ਤਾਂ ਉਹ ਗੱਲ ਕਹਿ ਰਹੇ ਪਿਛਲੇ ਤਿੰਨ ਦਿਨ ਤੋਂ, ਉਹਦੀ ਪੜਤਾਲ ਕਰੋ। ਸਮਝਦੇ ਨਹੀਂ ਗੱਲ? ਇਸ ਕਰਕੇ ਮੇਰੀ ਤੇ ਬੇਨਤੀ ਹੈ ਕਿ ਗੈਂਗਸਟਰ ਅਕਾਲੀ ਦਲ ਦੀ ਛਤਰ ਛਾਇਆ ਹੇਠ ਪੰਜਾਬ ਦੀ ਸਿਆਸਤ ਕਰਨਗੇ, ਉਹ ਨਹੀਂ ਹੋ ਜਾਣਗੇ ਭਾਵੇਂ ਜੋ ਮਰਜ਼ੀ।
ਅਕਾਲੀ ਦਲ ਕਹਿੰਦਾ ਵੀ ਗੈ- ਜਿਹੜਾ ਹੈਗਾ ਆ ਪੋਲੀਟੀਕਲ ਵੈਂਡੇਟਾ ਦੇ ਲੈ ਕੇ ਜਿਹੜੇ ਤਰਨਤਾਰਨ ਤੋਂ ਚੋਣਾਂ ਲੜੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਉਹਨਾਂ ਨੂੰ ਦਬਾਇਆ ਜਾ ਰਿਹਾ, ਉਹਦੇ ਨਾਲ ਨਹੀਂ।
ਕੁਛ ਵੀ ਐਸਾ ਜਿਹੜੇ ਬੰਦਿਆਂ ਨੇ ਬੂਥ ਨਹੀਂ ਲੱਗਣ ਦਿੱਤੇ, ਜਿਹੜੇ ਬੰਦਿਆਂ ਦਾ ਕੋਈ ਗੁਨਾਹ ਹੋਊਗਾ ਉਹਨਾਂ ਦਾ ਏਦਾਂ ਦੀ ਕੋਈ ਗੱਲ ਨਹੀਂ ਹੋਈ, ਕੁੱਤੇ ਤੁਸੀਂ ਜਾ ਕੇ ਆਪ ਪਤਾ ਕਰ ਉਹਨਾਂ ਨੇ ਕਹਿਣਾ ਨਹੀਂ, ਤੁਸੀਂ ਮੀਡੀਆ ਜ਼ਿਆਦਾ ਹੈ ਯਾਰ, ਆਪ ਜਾ ਕੇ ਦੇਖੋ ਹੋਇਆ ਹੋਵੇ। ਸਮਝੇ ਕਿ ਨਹੀਂ ਗੱਲ? ਸਾਡੀ ਤਾਂ ਮਤਲਬ ਇਹ ਆ ਕਿ ਤੁਸੀਂ ਯਾਰ ਕਿਹੜੇ ਪਾਸੇ ਪੰਜਾਬ ਨੂੰ ਤੋੜ, ਤੁਸੀਂ ਪੰਜਾਬ ਨੂੰ ਫਿਰ ਉਹਨਾਂ ਦੀ ਧੱਕ ਰਹੇ ਹੋ ਜਿਹੜੀ ਖਾਈ ਤੋਂ ਨਿਕਲੇ ਸੀ।
ਤੁਹਾਡਾ ਕੀ ਰਿਹਾ?
ਇਹਨਾਂ ਦਾ ਤਾਂ ਕੋਈ ਗਿਆ ਨਹੀਂ। ਇਹਨਾਂ ਤੋਂ ਹੋਟਲ ਬਣਾ ਲਏ, ਬੱਸਾਂ ਬਣਾ ਲਈਆਂ, ਪਲਾਟ ਬਣਾ ਲਏ, ਪੰਜਾਬ ਲੁੱਟ ਕੇ ਖਾ ਗਏ। ਪੰਜਾਬ ਤੋਂ ਮਾਮਾ ਦਾ ਪੁੱਤ ਚੱਲ ਗਿਆ ਯਾਰ।
ਸੁਖਜਿੰਦਰ ਰੰਧਾਵਾ ਜੀ ਨੂੰ ਧਮਕੀ ਆਈ ਹੈ ਗੈਂਗਸਟਰਾਂ ਵੱਲੋਂ, ਗਰੁੱਪ ਬਣਾਇਆ ਗਿਆ ਬਕਾਇਦਾ।
ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵੀ ਧਮਕੀ ਆਈ ਹੈ, ਹੋਰ ਕਲਾਕਾਰ ਨੂੰ ਵੀ।
ਨਹੀਂ ਕੋਈ ਜਿਹੜਾ ਮਤਲਬ ਜੇ ਕੋਈ ਧਮਕੀ ਦਿੰਦਾ ਤੇ ਉਹ ਏਦਾਂ ਨਹੀਂ ਹੈ ਕਿ ਕਿਸੇ ਨੂੰ ਮਾਫ ਕਰਨਗੇ। ਜਿਹੜਾ ਵੀ ਬੰਦਾ, ਸੁਣੋ, ਜਿਹੜਾ ਵੀ ਬੰਦਾ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕਰੂ, ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈਣ ਦੀ ਕੋਸ਼ਿਸ਼ ਕਰੂ, ਚਾਹੇ ਉਹ ਗੈਂਗਸਟਰ ਹੈ ਤੇ ਕੋਈ ਵੀ ਹੈ, ਉਸ ਬੰਦੇ ਦੇ ਖਿਲਾਫ ਸਰਕਾਰ ਡਟ ਕੇ ਜਿਹੜੀ ਕਾਰਵਾਈ।
ਬਿਸ਼ਨੋਈ ਵੱਲੋਂ ਇੱਕ ਗੈਂਗ ਬਣਾਇਆ ਬਣਾਇਆ ਗਿਆ, WhatsApp group ਬਣਾਇਆ, ਉਹਦੇ ਵਿੱਚ ਬੰਦੇ ਨੂੰ ਸ਼ਾਮਲ ਕਰਕੇ ਉਹ 'ਚ ਧਮਕੀ ਦਿੱਤੀ ਜਾ ਰਹੀ ਹੈ।
ਆਦੀ ਉਹੀ ਮੈਂ ਕਹਿ ਰਿਹਾ, ਕੋਈ ਨਹੀਂ, ਉਹਦੀ ਵੀ ਸ਼ਾਦੀ ਹੋਊਗੀ, ਕਾਹਦੀ ਇਹ ਸਰਕਾਰ, ਕੋਈ ਗੱਲ ਨਹੀਂ, ਪਰ ਇਹ ਅਸੀਂ ਕਿਸੇ ਨੂੰ ਬਰਦਾਸ਼ਤ ਨਹੀਂ ਕਰਾਂਗੇ। ਭਾਵੇਂ ਕਦੀ ਤੁਸੀਂ ਕਹਿੰਦਾ ਮੇਰੇ ਬਾਦਲ ਸਾਹਿਬ ਮੇਰੇ ਬਾਪ ਸਮਾਨ ਹੈ, ਕਦੀ ਤੁਸੀਂ ਕਹਿੰਦੇ ਮੇਰੇ ਖੂਨ ਆ, ਖੂਨ ਤੁਹਾਡੇ ਠੀਕ ਹੈ, ਉਹੀ ਕੰਮ ਕਰ ਰਹੇ ਹੋ ਤੁਸੀਂ ਜੋ ਕਰਦੇ ਸੀਗੇ, ਉਹੀ ਕੰਮ ਤੁਸੀਂ ਅੱਜ ਸ਼ੁਰੂ ਕੀਤੇ ਆ, ਉਹੀ ਕੰਮ ਉਹਨਾਂ ਨੇ ਪਹਿਲਾਂ ਕੀ ਕੀਤਾ ਸੀਗਾ? ਪੰਜਾਬ ਦੇ ਹਾਲਾਤ ਖਰਾਬ ਕਰਾਏ, ਪੰਜਾਬ ਦੇ ਮੁੰਡਿਆਂ ਨੂੰ, ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਜੀਵੇ ਬਣਾ ਕੇ ਉਹਨਾਂ ਦੇ ਹੱਥਾਂ 'ਚ ਹਥਿਆਰ ਫੜਾਏ, ਆਪਣੇ ਬੱਚੇ ਤੁਹਾਨੂੰ ਤੇ ਆਪਣੇ ਭਤੀਜੇ ਨੂੰ ਭਾਵੇਂ ਬਾਹਰਲੇ ਦੇਸ਼ਾਂ 'ਚ ਭੇਜਤਾ, ਆਪ ਬਚ ਗਏ। ਪੰਜਾਬ ਦੇ ਪੁੱਤ ਜਿਹੜੇ ਉਹ ਮਰ ਗਏ ਸਨ। ਪੰਜਾਬ ਦੇ ਪੁੱਤਾਂ ਨੂੰ ਕਿਹੜੇ ਰਾਹ ਪਾਇਆ ਹੈ? ਉਸੇ ਰਾਹ ਹੁਣ ਤੁਸੀਂ ਪਾਉਣਾ ਚਾਹੁੰਦੇ ਹੋ। ਇਹ ਜਿਹੜੀ ਗੈਂਗਸਟਰਾਂ ਦੀ ਪੋਲਿਟਿਕਸ ਤੁਸੀਂ ਕਰ ਰਹੇ ਹੋ, ਇਹ ਪੰਜਾਬ 'ਚ ਨਹੀਂ ਕਰ ਦਿੱਤੀ ਜਾਊਗੀ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਇਹਦੀ ਲੜਾਈ ਲੜਾਂਗੇ। ਅਸੀਂ ਗੈਂਗਸਟਰਾਂ ਨੂੰ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਅਮਨ ਕਾਨੂੰਨ ਭੰਗ ਨਹੀਂ ਕਰਨ ਦਿਆਂਗੇ ਔਰ ਜਿਹੜਾ ਬੰਦਾ ਉਹਨਾਂ ਨੂੰ ਸ਼ੈਲਟਰ ਕਰੂਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਮੈਂ ਇਹ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਨੂੰ ਕਦੇ ਇੰਨਾ ਕਮਜ਼ੋਰ ਨਾ ਸਮਝੋ ਕਿ ਜੋ ਤੁਸੀਂ ਕਹੋਗੇ ਉਹ ਹੋਊਗਾ। ਪੰਜਾਬ ਇੰਨਾ ਕਦੀ ਵੀ ਕਮਜ਼ੋਰ ਨਹੀਂ। ਪੰਜਾਬ ਹਮੇਸ਼ਾ ਲੜਦਾ ਰਿਹਾ, ਲੜਦਾ ਰਹੂਗਾ। ਪੰਜਾਬ ਸਰ ਨਾ ਕਿਸੇ ਕੋਲੋਂ ਕਦੀ ਦੱਬਿਆ, ਨਾ ਦੱਬਿਆ ਜਾਣਾ।
ਤੁਸੀਂ ਇੰਨੇ ਕਾਹਲੇ ਪਏ ਹੋ ਹੁਣ, ਜਿਹਦਾ ਇੰਨਾ ਲੰਮਾ ਸਮਾਂ ਪਹਿਲਾਂ ਉਹ ਤੁਹਾਡੇ ਬਾਪੂ ਨੇ ਪੰਥ ਜਿਹੜਾ ਸੀ ਉਹ ਬੀਜੇਪੀ ਦੇ ਮੰਜੇ ਥੱਲੇ ਦੇ ਛੱਡਿਆ, ਹੁਣ ਤੁਸੀਂ ਲੱਗੇ ਹੋ ਵੀ ਜਲਦੀ ਨਾਲ ਕਿਤਾ ਬੀਜੇਪੀ ਕੋਲ ਚੱਲ ਜਾ ਵੋਟਾਂ ਵਧਾ ਕੇ ਤੁਸੀਂ। ਸਰ ਤਾਂ ਜੋ ਮਰਜ਼ੀ ਕਰੋ, ਇਹ ਤੁਹਾਡਾ ਹੈ, ਪਰ ਏਦਾਂ ਨਹੀਂ ਹੈ ਕਿ ਤੁਸੀਂ ਪੰਜਾਬ ਨੂੰ ਬਰਬਾਦ ਕਰ ਸੱਤਾ ਦੇ ਵਾਸਤੇ ਲੋਕਾਂ ਦੇ ਪੁੱਤਾਂ ਨੂੰ ਗੈਂਗਸਟਰ ਨਹੀਂ ਬਣਨ ਦਿਆਂਗੇ। ਲੋਕਾਂ ਦੇ ਪੁੱਤਾਂ ਨੂੰ ਨੌਕਰੀਆਂ ਦੇਊਗੀ ਸਾਡੀ ਸਰਕਾਰ, ਲੋਕਾਂ ਦੇ ਪੁੱਤਾਂ ਨੂੰ ਵਧੀਆ ਤੋਂ ਵਧੀਆ ਨੌਕਰੀਆਂ ਦੇ ਕੇ ਸੈੱਟ ਕਰੂਗੀ, ਕਾਰੋਬਾਰਾਂ ਸੈੱਟ ਕਰੂਗੀ। ਪਰ ਜਿਹੜੀ ਨੀਅਤ ਤੁਸੀਂ ਤੁਰੇ ਹੋ, ਇਹ ਸਰ ਭੁੱਲ ਜਾਓ। ਲੋਕਾਂ ਲਈ ਟੋਏ ਪੁੱਟ ਰਹੇ ਹੋ, ਟੋਏ ਤਾਂ ਤੁਹਾਡੇ ਲਈ ਪੁੱਟੇ ਜਾਣੇ ਆ। ਬਹੁਤ ਪੰਜਾਬ ਬਰਬਾਦ ਹੋ ਗਿਆ ਤੁਹਾਡੀਆਂ ਨੀਤੀਆਂ ਕਰਕੇ। ਕਿੰਨੇ ਕਿੰਨੇ ਵੱਡੇ ਅਕਾਲੀ ਇਸੇ ਕਰਕੇ ਛੱਡ ਕੇ ਘਰੀ ਜਾ ਗਏ, ਕਿਉਂਕਿ ਤੁਹਾਡੀਆਂ ਨੀਤੀਆਂ, ਤੁਹਾਡਾ ਬੋਲਚਾਲ, ਤੁਹਾਡਾ ਥਾਪਾ ਮਾਰਨਾ ਅਕਾਲੀ ਦਲ ਦਾ ਨੁਕਸਾਨ ਹੋਇਆ, ਪੰਜਾਬ ਦਾ ਵੀ ਨੁਕਸਾਨ ਕਰ ਰਹੇ ਹੋ। ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਸਿਆਣਪ ਦੇ ਨਾਲ ਆਪਣੀਆਂ ਸਟੇਟਮੈਂਟਾਂ ਜਿਹੜੀਆਂ ਸੁਧਾਰੋ। ਕੋਈ ਤੁਹਾਡੇ ਕੋਲ ਡਰਨ ਵਾਲਾ ਨਹੀਂ ਸਰ। ਜਿੰਨੇ ਮਰਜ਼ੀ ਗੈਂਗਸਟਰਾਂ ਦੀ ਪੋਲਿਟਿਕਸ ਕਰ ਲਓ, ਜਿੰਨੇ ਮਰਜ਼ੀ ਸਿਆਸਤ 'ਚ ਰਹੋ, ਪਰ ਨਹੀਂ, ਪੰਜਾਬ ਦੇ ਲੋਕ ਨਹੀਂ ਮੰਨਣਗੇ ਭਾਵੇਂ ਜੋ ਮਰਜ਼ੀ ਹੋਵੇ। ਇਹ ਮੈਂ ਮਤਲਬ ਜਿਹੜਾ ਕਹਿਣਾ ਚਾਹੁੰਦਾ ਸੀ ਤੁਹਾਡੇ ਰਾਹੀਂ, ਕਿਉਂਕਿ ਉਹਨਾਂ ਨੇ ਕੱਲ੍ਹ ਜਿਹੜੀ ਉਹਨਾਂ ਦੀ ਭਾਸ਼ਾ ਸੀਗੀ, ਉਹ ਮੈਂ ਫੇਰ ਤੁਹਾਨੂੰ ਕਹਿੰਦਾ ਕਿ ਮੈਂ ਸਮਝਦਾ ਕਿ ਗੈਂਗਸਟਰਾਂ ਦੇ ਵਿੱਚ ਰਹਿ ਕੇ ਬਾਦਲ ਜੀ ਦੀ, ਸੁਖਬੀਰ ਜੀ ਦੀ ਆਪਣੀ ਭਾਸ਼ਾ ਵੀ ਉੱਦਾਂ ਦੀ ਹੋਊਗੀ, ਆਪਣਾ ਬਾਡੀ ਲੈਂਗੁਏਜ ਵੀ ਉੱਦਾਂ ਦੀ।
ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਕਿ ਅਕਾਲੀ ਦਲ ਨੇ ਜਿਹੜਾ ਉਮੀਦਵਾਰ ਖੜਾ ਕੀਤਾ ਸੀ, ਉਸ ਦੇ ਵਿੱਚ ਵੀ ਗੈਂਗਸਟਰਵਾਦ ਦੀ ਜਿਹੜਾ ਫੋਨ ਕਾਲ ਆਈਆਂ ਬਹੁਤ ਸਾਰੇ ਲੋਕਾਂ ਦੇ।
ਨਹੀਂ ਜੀ, ਉਹੀ ਮੈਂ ਕਹਿ ਰਿਹਾ ਨਾ, ਉਹੀ ਮੈਂ ਕਹਿ ਰਿਹਾ ਕਿ ਪੋਲਿਟਿਕਸ ਦੇ ਅੰਦਰ ਮਤਲਬ ਗੈਂਗਸਟਰਾਂ ਨੂੰ ਸੁਖਬੀਰ ਹੋਣੀ ਲਿਆ ਰਹੇ। ਮੈਂ ਉਹੀ ਗੱਲ ਕਹਿ ਰਿਹਾ, ਉੱਥੇ ਸ਼ੁਰੂ ਹੋਈ ਹੈ ਗੱਲ। ਉਹੀ ਗੱਲ ਕਹਿ ਰਿਹਾ ਕਿ ਜੋ ਕੁਝ ਹੋਇਆ, ਜੋ ਡਰਾਇਆ ਧਮਕਾਇਆ ਗਿਆ, ਸਭ ਕੁਝ ਉਹ ਤੇ ਆਲਰੇਡੀ ਚਲੋ ਪਹਿਲਾਂ ਆਪਾਂ ਕਹਿ ਚੁੱਕੇ ਹਾਂ। ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਉਹਨਾਂ ਦੀ ਆਪਣੀ ਬੋਡੀ ਲੈਂਗੁਏਜ ਜਿਹੜੀ, ਆਪਣੀ ਭਾਸ਼ਾ ਜਿਹੜੀ, ਉਹ ਉਦਾਂ ਦੀ ਹੋਊਗੀ ਜਿੱਦਾਂ ਗੈਂਗਸਟਰ ਦੀ।